ਸਾਰੇ ਬੰਦ ਕਰਾ ਦਿਓ।
ਸ਼ੈਰੀ ਜੀ, ਸ਼ੈਰੀ ਜੀ, ਮੇਰੀ
ਤੁਸੀਂ
ਕਾਨੂੰਨ ਤਾਂ ਹੈ ਵੀ ਇੱਥੇ ਸ਼ਰਾਬ ਚੱਲੇਗੀ।
ਬੇਨਤੀ ਹੈ, ਆਪਾਂ ਮਸਲੇ ਨੂੰ ਹੱਲ ਕਰੀਏ, ਹੁਣ
ਬਾਬਾ ਜੀ ਬੰਦ ਕਰਾਓ, ਮੈਂ ਤੁਹਾਨੂੰ ਕੀ ਕਹਾਂ, ਪਰ ਆਪਾਂ ਆਪਾਂ ਕਿਉਂ ਜਾਈਏ ਉੱਥੇ?
ਹੱਲ ਕਰੀਏ ਇਹਨੂੰ ਭਾਜੀ। ਤੁਸੀਂ ਸ਼ਹਿਰ ਦੇ ਮੋਤਬਾਰ ਬੰਦੇ ਹੋ, ਤੁਸੀਂ ਚੰਗੇ ਲੱਗਦੇ
ਤੁਸੀਂ ਐਵੇਂ ਯਾਰ ਵਿੱਚ ਮਤਲਬ ਬਿਨਾਂ ਲੋੜ ਤੋਂ ਉਹਦੀ ਗੱਲ ਕਰ ਰਹੇ ਹੋ, ਨਜਾਇਜ਼ ਮਦਦ ਕਰ ਰਹੇ ਹੋ,
ਆ ਲੀਗਲੀ।
ਕਾਹਦੀ?
ਸ਼ੈਰੀ
ਮੈਂ
ਨਜਾਇਜ਼ ਮਦਦ ਕਰ
ਜੀ,
ਕਿਸੇ ਦੀ ਕੋਈ ਮਦਦ ਨਹੀਂ ਕਰਦਾ ਪਿਆ, ਮੈਂ ਕਿਸੇ ਦੀ ਕੋਈ ਮਦਦ ਨਹੀਂ ਕਰਦਾ।
ਰਹੇ ਹੋ, ਬਿਲਕੁਲ ਨਜਾਇਜ਼ ਮਦਦ ਕਰ ਰਹੇ ਹੋ ਤੁਸੀਂ।
ਮੈਂ ਕਹਿੰਦਾ ਬੰਦ ਕਰੋ, ਪਰ ਲੀਗਲ ਤਰੀਕੇ ਨਾਲ ਬੰਦ ਕਰਾਓ।
ਹੋਰ ਤੁਸੀਂ ਕਰਦੇ ਪਏ ਹੋ। ਕਿਹੜਾ ਲੀਗਲ ਹੈ? ਸਾਰਿਆਂ ਕੋਲ ਹੋਇਆ, ਸਾਰੇ ਅਫਸਰਾਂ ਕੋਲ ਹੋਇਆ, ਸਭ ਕੋਲ ਹੋਇਆ।
ਤੁਸੀਂ ਉਹਨਾਂ ਨੂੰ
ਨਹੀਂ ਤੂੰ ਮੈਨੂੰ ਇੱਕ ਗੱਲ ਦੱਸੋ, ਜਦੋਂ ਨਾ ਸੁਣਵਾਈ ਹੋਵੇ ਕੀ ਕਰੀਦਾ ਫਿਰ?
ਉਹ ਇੱਕ ਮਿੰਟ, ਤੁਸੀਂ ਮੇਰੀ ਗੱਲ ਸੁਣੋ।
ਜਦੋਂ ਸੁਣਵਾਈ ਨਾ ਹੋਵੇ ਕੀ ਕਰੀਦਾ?
ਭਾਜੀ ਥੋੜਾ ਪਿੱਛੇ ਭਾਈ ਮਾੜਾ ਜਿਹਾ।
ਬੋਲੀ ਦਾ ਉਹਦਾ ਕੀ ਮਤਲਬ ਹੋਇਆ?
ਤੁਸੀਂ ਕਮਰਸ਼ੀਅਲ ਏਰੀਆ ਵਾ ਨਾ,
ਕਾਹਦਾ ਕਮਰਸ਼ੀਅਲ? ਗੁਰੂ ਰਾਮਦਾਸ ਮਾਰਕੀਟ ਦਾ ਨਾਂ ਹੈ।
ਦਸ ਸਾਲ ਇੱਥੇ ਰਿਹਾ, ਦਸ ਸਾਲ ਨਾ ਇੱਥੇ ਰਿਹਾ, ਦਸ ਸਾਲ ਰਿਹਾ ਗਿਆ ਉਦੋਂ ਲੈ ਕੇ ਜਾ ਕੇ।
ਉਹ ਰਿਹਾ ਤਾਂ ਪਰਲੇ ਪਾਸੇ ਸੀ ਨਾ, ਉਹ ਤਾਂ ਨਾਲ ਉਹਦੇ ਮਾਰ ਉਹ ਨਾਲ ਉਹਦੇ ਨਾਲ ਮਾਰਕੀਟ ਅਸੀਂ ਕਿਹਾ ਵੇ।
ਹਾਂਜੀ।
ਉਹ ਦਸ ਪੁਲਿਸ ਕੋਲ ਖੜੀ ਆ। ਹੈਲੋ, ਓਏ ਹੈਲੋ, ਪੁਲਿਸ ਕੋਲ ਖੜੀ, ਚਿੱਟਾ ਦੱਸ ਕਿੱਥੇ ਵਿਕਦਾ? ਉਹ ਭਾਈ, ਉਹ ਪੁਲਿਸ ਕੋਲ ਖੜੀ, ਦੱਸ ਕਿੱਥੇ ਚਿੱਟਾ ਵਿਕਦਾ? ਮੈਨੂੰ ਪੁੱਛੋ ਕਿੱਥੇ ਵਿਕਦਾ ਚਿੱਟਾ, ਦੱਸਿਆ ਪੁਲਿਸ ਨੂੰ। ਭਗਵੰਤ ਮਾਨ ਕਹਿੰਦਾ ਵਾ।
ਮਾਹੌਲ ਜਿਹੜਾ ਕਿ ਗਰਮ ਹੋ ਚੁੱਕਾ।
ਉਹ ਯਾਰ, ਉਹ ਕਹਿੰਦਾ ਚਿੱਟਾ ਵਿਕਦਾ, ਪੁਲਿਸ ਕੋਲ ਖੜੀ, ਦੱਸੇ।
ਦੇਖੋ, ਬਾਣੇ ਵਾਲੇ ਬੰਦਿਆਂ ਨੂੰ ਠੇਕੇ ਖਿਲਾਉਣ ਦੀ ਵਿਰੋਧ ਕਰ ਰਿਹਾ।
ਸੀਐਮ ਕਹਿੰਦਾ ਸਾਨੂੰ ਦੱਸੋ, ਪੁਲਿਸ ਖੜੀ, ਦੱਸੇ ਕਿੱਥੇ ਵਿਕਦਾ।
ਹੁਣ ਉਹ ਪੁੱਛੋ ਬੰਦੇ ਨੂੰ ਜਿਹੜਾ ਆ ਕੇ ਰੌਲਾ ਪਾ ਰਿਹਾ ਹੈ, ਉਹਦਾ ਏਰੀਆ, ਉਹ ਕਾਉਂਸਲਰ, ਉਹਦਾ ਏਰੀਆ ਵੀ ਹੈ ਨਹੀਂ, ਉਹ ਇੱਥੇ ਆ ਕੇ ਦੱਸ ਰਿਹਾ ਕਿ ਇੱਥੇ ਕੀ ਹੋਣਾ ਕੀ ਨਹੀਂ ਹੋਣਾ।
ਉਹਦਾ ਏਰੀਆ ਵੀ ਹੈ ਨਹੀਂ। ਆ ਕੇ ਕਾਂਗਰਸੀ ਆ ਕੇ ਪੋਲਿਟਿਕਸ ਕਰ ਰਿਹਾ, ਕਾਂਗਰਸੀ ਕਾਂਗਰਸੀ ਕਾਉਂਸਲਰ ਆ ਕੇ ਪੋਲਿਟਿਕਸ ਕਰ ਰਿਹਾ ਇੱਥੇ।
ਉਹਨੂੰ ਦੇਖੋ ਕਿੰਨਾ ਇੰਟਰਸਟ ਹੈਗਾ ਸ਼ਰਾਬ ਦੀ ਦੁਕਾਨ ਖਿਲਾਉਣ ਦੇ ਵਿੱਚ ਕਿ ਉਹ ਆਪਣਾ ਜ਼ੋਰ ਲਾ ਰਿਹਾ, ਉਹ ਆਪਣਾ ਜ਼ੋਰ ਲਾ ਰਿਹਾ ਕਿ ਇੱਥੇ ਠੇਕਾ ਨਾ ਸਿੱਖ ਆ ਕੇ ਬੰਦ ਕਰਾਉਣ।
ਕੀ ਭਾਜੀ ਮਾਈਕ। ਕਾਂਗਰਸੀ ਕਾਉਂਸਲਰ, ਕਾਂਗਰਸ ਜ਼ੋਰ ਲਾ ਰਹੀ ਆ।
ਮਸਲਾ ਕੀ ਹੈ? ਮਸਲਾ ਕੀ ਹੈ?
ਇਹੋ ਜਿਹੇ ਬੰਦੇ ਵੀ ਆਪਣੇ ਆਪ ਨੂੰ ਸਿੱਖ ਅਖਵਾਉਂਦੇ ਆ।
ਮਸਲਾ ਕੀ ਹੈ?
ਤੁਸੀਂ ਮਸਲਾ ਇਹ ਹੈ ਜੀ, ਗੁਰੂ ਰਾਮਦਾਸ ਮਹਾਰਾਜ ਦੇ ਨਾਂ ਦੀ ਮਾਰਕੀਟ ਹੈ, ਮਾਰਕੀਟ ਦੇ ਅੰਦਰ ਸਿੱਖਾਂ ਦਾ ਇਹ ਇਤਰਾਜ਼ ਹੈ, ਬਿਲਕੁਲ ਜਾਇਜ਼ ਇਤਰਾਜ਼ ਹੈ ਕਿ ਸ਼ਰਾਬ ਦਾ ਠੇਕਾ ਨਹੀਂ ਹੋਣਾ ਚਾਹੀਦਾ।
ਉਹ ਕਹਿੰਦਾ ਮੈਂ ਗੁਰੂ ਰਾਮਦਾਸ ਮਹਾਰਾਜ ਦੇ ਨਾਲ ਨਹੀਂ ਹੈਗਾ।
ਜਾਣੀ ਕਿ ਜਿਹੜੀ ਗੁਰੂਆਂ ਦੇ ਨਾਮ ਤੇ।
ਗੁਰੂ ਦੇ ਨਾਂ ਦੀ ਮਾਰਕੀਟ ਬਣੀ ਹੈ, ਰਜਿਸਟਰਡ ਮਾਰਕੀਟ ਹੈ, ਰਜਿਸਟਰਡ ਮਾਰਕੀਟ ਦੇ ਅੰਦਰ ਠੇਕਾ ਖੁੱਲਿਆ, ਨਵਾਂ ਖੁੱਲਣ ਲੱਗਾ ਆ, ਵਿਰੋਧ ਕਰ ਰਹੇ ਆ ਤੇ ਇੱਕ ਬੰਦਾ ਆ ਕੇ ਸਾਨੂੰ ਸਾਡੇ ਸਿੱਖੀ ਸਰੂਪ ਦੇ ਅੰਦਰ ਸਾਨੂੰ ਇਹ ਕਹਿ ਰਿਹਾ ਹੈ ਕਿ ਤੁਹਾਨੂੰ ਕੀ ਅਧਿਕਾਰ ਹੈਗਾ, ਤੁਸੀਂ ਕੌਣ ਹੁੰਦੇ ਆ?
ਬਿਲਕੁਲ ਬਿਲਕੁਲ, ਕਿਤੇ ਵੀ ਹੋਵੇ।
ਹੁਣ ਉਹ ਬੰਦੇ ਨੂੰ ਪੁੱਛੋ ਕਿ ਉਹਨੂੰ ਕੀ ਅਧਿਕਾਰ ਹੈਗਾ?
ਅਸੀਂ
ਕਿਹੜਾ ਬੰਦਾ ਕਹਿ ਰਿਹਾ ਜੀ?
ਉਹ ਸ਼ਾਰੀ ਜੱਟਾ ਕਹਿ ਰਿਹਾ, ਉਹਨੂੰ ਕੀ ਅਧਿਕਾਰ ਹੈਗਾ? ਉਹ ਦੱਸੇ ਨਾ, ਉਹ ਕਿਸ ਅਧਿਕਾਰ ਨਾਲ ਸਾਨੂੰ ਇਹ ਗੱਲ ਕਹਿ ਰਿਹਾ, ਉਹ ਸਾਨੂੰ ਕਿਸ ਅਧਿਕਾਰ ਨਾਲ ਰੋਕਣ ਆਇਆ ਹੈਗਾ? ਇਹਨਾਂ ਲੋਕਾਂ ਦਾ ਦੇਖੋ, ਇਹਨਾਂ ਚੀਜ਼ਾਂ ਨਾਲ ਇੰਟਰਸਟ ਸਾਫ਼ ਸਮਝ ਆਉਂਦਾ ਹੈ, ਇਹਨਾਂ ਦਾ ਸਾਫ਼ ਇੰਟਰਸਟ ਸਮਝ ਆਉਂਦਾ ਹੈ।
ਏਰੀਆ ਦਾ ਬੰਦਾ ਹੀ ਹੈ ਨਹੀਂ।
ਇਹ ਸਾਡੇ ਨਾਲ ਜਿਹੜਾ ਬੇਈਮਾਨੀ ਦੇ ਨਾਲ ਸਾਰਾ ਕੁਝ ਕਰ ਰਹੇ ਆ, ਅਸੀਂ ਇਹ ਚੀਜ਼ਾਂ ਪੰਜਾਬ 'ਚ ਨਹੀਂ ਹੋਣ ਦੇਣੀਆਂ ਜੀ।
ਠੇਕੇ ਵਾਲਿਆਂ ਨਾਲ ਗੱਲ ਹੋਈ ਤੁਹਾਡੀ, ਉਹ ਬੰਦ ਕਰਨ ਨੂੰ ਰਾਜੀ ਨੇ?
ਦੇਖੋ, ਏਸੀਪੀ ਨੇ ਬੰਦ ਕੀਤਾ ਠੇਕਾ।
ਉਹ ਰਾਜੀ ਹੋਣ ਨਾ ਹੋਣ, ਮੇਰਾ ਮੰਨ ਕੇ ਚੱਲੋ ਕੋਈ ਕਾਰੋਬਾਰ ਹੈ, ਮੈਂ ਉਹਨੂੰ ਬੰਦ ਕਰਨ ਦੇ ਲਈ ਆਪਣਾ ਐਫਰਟ ਤੇ ਲਾਉਂਗਾ ਨਾ ਕਿ ਮੇਰਾ ਬੰਦ ਨਾ ਹੋਵੇ ਕੰਮ।
ਬਿਲਕੁਲ।
ਗੱਲ ਹੈਗੀ ਆ ਕਿ ਦੀ ਬੰਦ ਡਿਊਟੀ ਹੈ, ਸਰਕਾਰ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਡਿਸੀਜਨ ਲਵੇ, ਉਹਨਾਂ ਨੂੰ ਕੋਈ ਚੰਗੀ ਜਗ੍ਹਾ ਦੇਵੇ।
ਭਾਜੀ, ਉਹ ਬੰਦਾ ਕਹਿੰਦਾ ਚਿੱਟਾ ਵਿਕਦਾ ਇੱਥੇ, ਉਹਨੂੰ ਪੁੱਛੋ ਕਿੱਥੇ ਵਿਕਦਾ, ਚੱਕੋ ਬੰਦਾ, ਪੁੱਛੋ। ਉਹਨੇ ਬੋਲਿਆ,
ਕੀ ਹੋਇਆ? ਕਿਸਨੇ ਬੋਲਿਆ ਜੀ?
ਉੱਥੇ ਉਹ ਸ਼ਾਰੀ ਦੇ ਨਾਲ ਮੁੰਡੇ ਆਏ ਨੇ।
ਉਹ ਬੰਦਾ ਬੋਲਦਾ, ਕਹਿੰਦਾ ਚਿੱਟਾ ਵਿਕਦਾ ਇੱਥੇ। ਉਹ ਦੱਸੇ। ਭਗਵੰਤ ਮਾਨ ਨੇ ਕਿਹਾ ਸਾਨੂੰ ਜਾਣਕਾਰੀ ਦਿਓ, ਤੁਹਾਨੂੰ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਉਹ ਦੱਸਣਾ ਚਾਹੀਦਾ ਉਹਨੂੰ ਕਿੱਥੇ ਵਿਕਦਾ ਚਿੱਟਾ। ਫਿਰ ਉਹ ਬੰਦਾ ਉੱਚੀ ਬੋਲਿਆ ਚਿੱਟਾ ਵਿਕਦਾ ਇੱਥੇ। ਭਾਜੀ ਖੜੇ ਨੇ ਸਾਡੇ ਐਸਐਚਓ ਸਾਹਿਬ, ਉਹ ਉਹਨੂੰ ਉਹਨੂੰ ਚੱਕ ਨੂੰ ਪੁੱਛਣ ਕਿੱਥੇ ਵਿਕਦਾ ਚਿੱਟਾ, ਜਾ ਕੇ ਮਾਰਨ ਛਾਪਾ ਹੁਣੇ ਹੀ।
ਕਿਸ ਨੇ ਕਿਹਾ ਹੈਗਾ? ਕਿਸ ਨੇ ਕਿਹਾ ਇਹੋ?
ਉਹ ਬੰਦਾ ਉੱਥੇ ਕਹਿ ਰਿਹਾ ਸੀ ਉੱਚੀ ਉੱਚੀ, ਉਹਨੂੰ ਕਹਿਣਾ ਚਾਹੀਦਾ ਕਿੱਥੇ ਵਿਕਦਾ ਚਿੱਟਾ। ਅਸੀਂ ਤਾਂ ਸਾਰੇ ਨਸ਼ਿਆਂ ਦੇ ਖਿਲਾਫ।
ਵੈਜ ਕੰਮ ਹੈ ਕਿ ਨਾਨ ਵੈਜ? ਨਾਨ ਵੈਜ ਕੰਮ ਹੈ, ਬੰਦ ਕਰਨਾ।
ਤੁਸੀਂ ਕਿਹਾ ਨਾ ਹੁਣੇ, ਮੈਂ ਨਹੀਂ ਕਹਿ ਰਿਹਾ, ਮੈਂ ਆਪਣੇ ਵੱਲੋਂ ਨਹੀਂ ਕਹਿ ਰਿਹਾ ਜੀ,
ਆਪ ਕਿਆ ਮੈਂ ਅਸੀਂ ਕਹਿ ਰਹੇ ਅਸੀਂ ਬੰਦ ਕਰਾਉਣ ਲੱਗੇ ਜੀ।
ਮੈਂ ਆਪਣੇ ਵੱਲੋਂ ਨਹੀਂ ਕਹਿ ਰਿਹਾ। ਤੁਸੀਂ ਕਿਹਾ ਵਾ ਕਿ ਅਸੀਂ ਸਾਰੀਆਂ ਬੰਦ ਕਰਾਵਾਂਗੇ। ਜਦ ਇੱਕ ਠੇਕੇਦਾਰ ਕਹਿ ਰਿਹਾ ਕਿ ਮੇਰੀ ਕੱਲੀ ਦੇ ਕਿਉਂ ਹੀ
ਅਸੀਂ ਜਿਹੜੀ ਨੋਨ ਵੈਜ ਦੁਕਾਨ ਹੈ ਬੰਦ ਕਰਾਵਾਂਗੇ, ਖੜੇ ਨਾ ਜੀ, ਬੰਦ ਕਰਾਵਾਂਗੇ।
ਮਾਮਾ ਫੜਿਆ ਇੱਥੇ ਬੰਦ ਕਰਨ ਦਾ ਵੀ ਇਦਾਂ ਕਿੱਦਾਂ ਕੋਈ ਬੰਦ ਕਰ ਦੂਗਾ ਇੱਥੇ ਕੁਝ ਵੀ?
ਕਰੋ ਬੰਦ ਭਾਜੀ।
ਉਹਨਾਂ ਨੇ ਇੰਨਾ ਪੈਸਾ ਲਾਤਾ ਅੰਦਰ ਆਪਣੇ
ਭਰਾਵਾ,
ਕੋਠੀ ਗੱਲ ਵਾਲੇ ਨੇ
ਉਹ ਬਾਣਾ ਪਾ ਕੇ ਗਾਲਾਂ ਨਾ ਕੱਢ ਭਰਾਵਾ, ਬਾਣਾ ਪਾ ਕੇ ਗਾਲਾਂ ਨਾ ਕੱਢ।
ਉਹ ਹੈਲੋ, ਚੁੱਪ ਕਰ, ਚੁੱਪ ਕਰ।
ਚੋਪੀਆਂ ਚੋਪੀਆਂ, ਬਾਣਾ ਪਾ ਕੇ ਗਾਲਾਂ ਨਾ ਕੱਢ,
ਕੀ ਆ ਕੀ ਆ
ਬਾਣਾ ਪਾ ਕੇ ਗਾਲਾਂ ਕੱਢੀ ਜਾਂਦਾ,
ਕੀ ਆ
ਨਕਲੀ ਨੰਗੜੀ ਆ ਇੱਥੇ।
ਬਾਣਾ ਪਾ ਕੇ ਕੋਈ ਗਾਲਾਂ ਕੱਢੀ ਜਾਂਦਾ,
ਕੀ ਆ
ਦਾਦਾ ਲੱਖ ਰੁਪਇਆ ਲਾਤਾ, ਤੁਸੀਂ ਦੁਕਾਨਾਂ ਬੰਦ ਕਰਦੇ ਲੋਕਾਂ ਦੀਆਂ।
ਬਾਣਾ ਪਾ ਕੇ ਗਾਲਾਂ ਕੱਢ।
ਕਿਹੜੀ
ਸਰਦਾਰ ਭਰਾ ਤੂੰ ਬਾਣਾ ਪਾ ਕੇ ਗਾਲਾਂ ਕੱਢ।
ਇਹ ਗਾਲਾਂ ਹੀ ਕਰਦੇ ਹੁੰਦੇ ਤੈਨੂੰ ਤਾਂ ਸਾਲਾ, ਠੀਕ ਆ।
ਗੁੱਸਾ ਕਰਦਾ ਪਿਆ।
ਗੱਲ ਵੀ ਸਹੀ ਆ, ਉਹਨੇ ਤੇ ਵੀਹ ਲੱਖ ਰੁਪਈਆ ਲੱਗਿਆ ਹੁਣ, ਇਹ ਕੋਈ ਸਾਡਾ ਤਾਂ ਉਹਦੇ ਨਾਲ ਕੋਈ ਲੈਣ ਦੇਣ ਨਹੀਂ।
ਬਗਾਨੇ ਦੀ ਗੱਲ ਨਹੀਂ ਯਾਰ, ਤੁਸੀਂ ਕਹਿੰਦੇ ਉਹਨੂੰ ਸ਼ਟਰ ਸੱਟੋ, ਕਿੱਦਾਂ ਸ਼ਟਰ ਸੱਟ ਦੇਵੇ? ਦਸ ਪੰਦਰਾਂ ਲੱਖ ਉਹ ਡਾਕਟਰ ਨੂੰ ਕੱਢ ਬਾਹਰ। ਇੱਕ ਮਿੰਟ, ਠੇਕੇ ਠੁਕੇ ਦਾ ਮੈਨੂੰ ਵੀ ਕੋਈ ਪਰਵਾਹ, ਠੇਕੇ ਦੀ ਠੇਕੇ ਦੀ ਮੈਨੂੰ ਕੋਈ ਪਰਵਾਹ ਨਹੀਂ।
ਸ਼ਹਿਰੀ ਉਹ ਬੰਦ ਕਰਾ ਠੇਕਾ, ਬੰਦ ਕਰਾ ਠੇਕਾ। ਬੰਦ ਕਰਾਇਆ। ਸ਼ਹਿਰੀ, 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 ਸ਼ਹਿਰੀ। ਮੈਂ ਨਹੀਂ ਖੜਾ ਇੱਧਰ ਸ਼ਹਿਰੀ। ਸ਼ਹਿਰੀ,
ਬੰਦ ਕਰਾਉਣ ਦੇ ਯਾਰ।
ਸ਼ਹਿਰੀ, ਇਹ ਤਾਂ ਮੇਰੀ ਗੱਲ ਸੁਣ ਸ਼ਹਿਰੀ।
ਮੇਰੀ ਯਾਰ ਗੱਲ।
ਠੀਕ ਹੈ ਸਰ, ਠੀਕ ਹੈ ਸਰ, ਠੀਕ ਹੈ।
अंदर है, अंदर है, ਅੰਦਰ ਹੈਗੇ ਜੀ ਅੰਦਰ।
ਐਸਐਚਓ ਸਾਹਿਬ ਕਿੱਥੇ ਨੇ? ਐਸਐਚਓ ਸਾਹਿਬ, ਸ਼ਟਰ ਹੁਣ ਤੁਸੀਂ ਆਪ ਹੀ ਸਿੱਟੇ ਆ ਨਾ ਸਰ? ਤੁਹਾਨੂੰ ਦਸ ਮਿੰਟ ਪਹਿਲਾਂ ਵੀ ਇਹ ਗੱਲ ਕਹੀ ਸੀ ਵੀ ਬੰਦ ਕਰ ਦਿਓ, ਉਹ ਗੱਲ ਨਹੀਂ। ਜਿਹਨੇ ਗੱਲ ਪਤਾ ਕੀ ਆ, ਜਿਹਨੇ ਇੰਨੇ ਭਰਾ ਭਰਾ ਇਕੱਠੇ ਹੋ ਕੇ ਕੋਈ ਗੱਲ ਕਰਨ ਨੂੰ ਬੱਚੇ ਨੂੰ ਮੰਨੀਦਾ ਹੁੰਦਾ।
ਮਾਹੌਲ ਖਰਾਬ ਕਰਕੇ ਫਾਇਦਾ ਕੀ ਹੈ? ਅਸੀਂ ਤਾਂ ਸ਼ਾਂਤੀ ਨਾਲ ਗੱਲ ਕਰ ਰਹੇ ਹਾਂ। ਤੇ ਰੋਡ ਬੰਦ ਕਰਦੇ ਆ। ਬੜਾ ਜਲੂਸ ਕੱਢਿਆ ਤੁਸੀਂ ਇੱਥੇ, ਨਾਮ ਬਣਾਇਆ ਤੇ ਤੁਸੀਂ ਸਾਰੇ। ਤੇ ਹੋਰ ਕੀ ਹੈ? ਕਹਿੰਦਾ ਕੀ ਪਿਆ ਤੂੰ? ਸਾਹਮਣੇ ਆ ਕੇ ਗੱਲ ਕਰ। ਆਹ ਫਲੈਕਸ ਲਗਾ ਰਹੇ ਨੇ, ਫਲੈਕਸਾਂ ਤੁਹਾਡੇ ਬੰਦੇ ਲਾਣ ਤੇ ਨਾਮ ਸਾਡਾ ਲੈਂਦੇ ਤੁਸੀਂ। ਠੱਗਾਂ ਦੇ ਕੰਮ ਤੁਸੀਂ ਕਰਦੇ ਹੋ। ਚੋਰ ਇੱਥੇ ਤੋਂ ਆ ਗਏ ਇਹ। ਐਸਐਚਓ ਸਾਹਿਬ, ਇਹਨੂੰ ਸਮਝਾ ਲਓ। ਐਸਐਚਓ ਸਾਹਿਬ, ਸਮਝਾ ਲਓ, ਇਹ ਗਲਤ ਬੋਲਦਾ ਹੈ। ਮੈਂ ਸਰ ਦੇਖੋ, ਮੈਂ ਇੱਕ ਇਹਨੂੰ ਸਮਝਾ ਲਓ ਪਿਆਰ ਦੇ ਨਾਲ, ਫੇਰ ਨਾ ਕਹੀਓ ਕੋਈ ਅਸੀਂ ਅਭੀ ਨਵੀਂ ਹੋ ਗਈ। ਡਿਪਟੀ ਸਾਹਿਬ, ਇੱਕ ਮਿੰਟ, ਇਹ ਬੰਦਾ ਗਲਤ ਬੋਲਦਾ ਪਿਆ, ਤੁਸੀਂ ਇਹਨੂੰ ਨੀ ਸਮਝਾ ਰਹੇ ਆ। ਤੂੰ ਕਹਿੰਦਾ ਫਲੈਕਸ ਲੁਕਾ ਰਿਹਾ ਵੇ, ਅਸੀਂ ਕੋਈ ਫਲੈਕਸ ਨਹੀਂ ਲੁਕਾਈ, ਤੁਹਾਡੇ ਬੰਦੇ ਫਲੈਕਸ। ਓਏ ਉਹ ਆਪਾਂ ਲੁਕਾਉਂਦੇ ਹੈਗੇ, ਸਾਹਮਣੇ ਗੱਲ ਕਰ। ਅਸੀਂ ਚੋਰ ਨਹੀਂ ਗੇ। ਉਹ ਠੱਗੇ ਤੂੰ ਕਿੱਥੋਂ ਲਗਾ ਉਹਨੇ ਨਾਮ ਦਾ ਮਾਰੇ, ਨਾਮ ਦੇ ਹੱਥ ਨਾ ਪਾ ਲਿਓ ਦਾ ਮਾਰੇ ਜੇ। ਮੈਂ ਕਿਹਾ ਸ਼ੀਸ਼ੇ ਦੇ ਦੇਾਂਗੇ। ਉਹ ਮਾਰ ਉਹ ਮਾਰਕੀਟ ਠੇਕਾ ਨਹੀਂ। ਮੈਂ ਸ਼ਟਰ ਬੰਦ ਕਰਦਾ ਯਾਰ, ਸ਼ਟਰ ਮੈਂ ਬੰਦ ਕਰਦਾ, ਸਾਡੇ ਪਰਚਾ ਹੀ ਕਰ ਸਕਦੇ। ਪਰਚਾ ਹੀ ਹੈ ਨਾ, ਇਸ ਤੋਂ ਬਾਅਦ ਤੱਕ ਗੱਲ ਨਹੀਂ। ਉਹ ਮੈਂ ਬੰਦ ਕਰਦਾ ਯਾਰ, ਮੈਂ ਠੇਕਾ ਬੰਦ ਕਰਦਾ ਯਾਰ। ਓਏ ਠੇਕਾ ਰੋਜ਼ ਬੰਦ ਕਰ।
ਕਰੀ ਕਰੀ ਜਰਾ। ਅਸਲ 'ਚ ਨਾ ਸਾਡੀ ਪੰਜਾਬ ਦੀ ਦਸ਼ਾ ਜਿਹੜੀ ਹੈ ਨਾ, ਦਿਨ ਪਰ ਦਿਨ ਜਿਹੜੀ ਸਰਕਾਰਾਂ ਵੱਲੋਂ ਹੀ ਇਦਾਂ ਦੀ ਬਣਾ ਦਿੱਤੀ ਗਈ ਹੈ ਕਿ ਪੰਜਾਬ ਇਦਾਂ ਲੱਗੇ ਕਿ ਜਿੱਦਾਂ ਨਸ਼ੇੜੀਆਂ ਦੀ ਜਗ੍ਹਾ ਬਣੀ ਹੋਈ ਹੈ। ਪੰਜਾਬ ਦੇ ਅੰਦਰ ਤੁਸੀਂ ਦੇਖੋ, ਬੜੇ ਲੰਬੇ ਸਮੇਂ ਤੋਂ ਇਹ ਚੀਜ਼ ਦਾ ਪ੍ਰਚਾਰ ਹੋ ਰਿਹਾ ਹੈ ਕਿ ਪੰਜਾਬ ਜਿਹੜਾ ਹੈ ਨਾ, ਉਹ ਨਸ਼ੇ ਉੱਥੇ ਇੰਨੇ ਵਗਦੇ ਨੇ ਕਿ ਨਸ਼ਿਆਂ ਦੇ ਨਾਂ ਤੇ ਇੱਕ ਦਰਿਆ ਆ। ਤੇ ਜਿਹੜੀ ਇਹ ਸਾਰੀ ਗੱਲਬਾਤ ਬਣਾਈ ਗਈ ਨਾ, ਜੋ ਵੀ ਇਹਦਾ ਮੇਨ ਮੋਟਿਵ ਸਾਨੂੰ ਸਮਝ ਆਉਂਦਾ, ਸਰਕਾਰਾਂ ਨਾ ਇਹ ਸਾਨੂੰ ਦੱਸਣਾ ਚਾਹੁੰਦੀ ਕਿ ਇੱਥੇ ਦੇ ਲੋਕ ਜਿਹੜੇ ਨੇ ਉਹ ਨਸ਼ੇੜੀ ਨੇ, ਜਦ ਕਿ ਇਦਾਂ ਨਹੀਂ ਹੈਗਾ। ਸਾਡੇ ਇੱਥੇ ਨਾ ਜਾਣਬੁੱਝ ਕੇ ਨਸ਼ਿਆਂ ਦੇ ਨਾਮ ਦੇ ਉੱਤੇ ਬਿਜ਼ਨਸ ਖੜੇ ਕੀਤੇ ਜਾ ਰਹੇ ਆ। ਜਦ ਦੀ ਭਗਵੰਤ ਮਾਨ ਦੀ ਸਰਕਾਰ ਆਈ ਹੈ, ਉਦੋਂ ਦੇ ਪੰਜਾਬ ਦੇ ਵਿੱਚ ਠੇਕਿਆਂ ਦੇ ਉੱਤੇ ਇੰਨਾ ਜ਼ੋਰ ਦਿੱਤਾ ਹੋਇਆ। ਤੁਸੀਂ ਦੇਖੋ, ਹਰੇਕ ਚੌਰਾਹੇ, ਹਰੇਕ ਮੁਹੱਲੇ, ਤੁਸੀਂ ਮੋੜ ਮੋੜ ਦੇ ਉੱਤੇ ਨਵੇਂ ਤੋਂ ਨਵਾਂ ਠੇਕਾ ਦੇਖਦੇ ਆ। ਜਿਹੜੇ ਠੇਕੇ ਖੁੱਲ ਰਹੇ, ਇਹਨਾਂ ਨੂੰ ਕਹਿੰਦੇ ਆ ਜੀ ਇਹ ਤਾਂ ਐਕਸਾਈਜ਼ ਦੇ ਅੰਡਰ ਆਉਂਦੇ ਜੀ। ਜੇ ਐਕਸਾਈਜ਼ ਦੇ ਅੰਡਰ ਆਉਂਦੇ ਤਾਂ ਐਕਸਾਈਜ਼ ਤਾਂ ਪਹਿਲੇ ਵੀ ਪੰਜਾਬ 'ਚ ਸੀਗੀ, ਇਹ ਹੁਣ ਤਾਂ ਭਗਵੰਤ ਮਾਨ ਦੀ ਸਰਕਾਰ ਤੇ ਲੈ ਕੇ ਨਹੀਂ ਆਈ ਹੈ। ਜਦ ਦੀ ਇਹ ਭਗਵੰਤ ਮਾਨ ਦੀ ਸਰਕਾਰ ਆਈ ਹੈ, ਜਿੱਦਾਂ ਦਾ ਇਹ ਆਪ ਨਸ਼ੇ ਕਰਨ ਦਾ ਆਦੀ, ਇਦਾਂ ਦਾ ਇਹਨੇ ਲੋਕਾਂ ਨੂੰ ਕਰ ਦਿੱਤਾ ਹੋਇਆ। ਮੋੜ ਮੋੜ ਤੇ ਇਹਨਾਂ ਨੇ ਸ਼ਰਾਬ ਦੀਆਂ ਦੁਕਾਨਾਂ ਖੋਲੀਆਂ। ਜਿਹੜੇ ਪ੍ਰਵਾਸੀ ਆਉਂਦੇ ਨੇ, ਉਹ ਇੱਥੇ ਪੰਜਾਬ 'ਚ ਆ ਕੇ ਸਰੇਆਮ ਸੜਕ ਦੇ ਉੱਤੇ ਠੇਕੇ ਤੋਂ ਹੀ ਸ਼ਰਾਬ ਲੈ ਕੇ ਰੋਡ ਦੇ ਉੱਤੇ ਬਹਿ ਕੇ ਪੀਂਦੇ ਨੇ। ਉਸ ਤੋਂ ਬਾਅਦ ਪੰਜਾਬ 'ਚ ਕ੍ਰਾਈਮ ਦਿਨ ਪਰ ਦਿਨ ਵੱਧਦਾ ਜਾ ਰਿਹਾ ਆ।
ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਥੇ ਸਿੱਖ ਜਿਹੜੇ ਆ ਇਹਨਾਂ ਠੇਕਿਆਂ ਨੂੰ ਰੋਕਣ ਦੇ ਲਈ ਆਏ ਆ। ਸਭ ਤੋਂ ਮੇਨ ਕਾਰਨ ਜਿਹੜਾ ਇੱਥੇ ਠੇਕਾ ਰੋਕਣ ਦਾ ਇਹ ਹੈਗਾ ਕਿ ਜਿਹੜੀ ਮਾਰਕੀਟ ਆ ਗੁਰੂ ਰਾਮਦਾਸ ਮਹਾਰਾਜ ਦੇ ਨਾਂ ਦੀ ਮਾਰਕੀਟ ਰੱਖੀ ਹੋਈ ਹੈ। ਮਾਰਕੀਟ ਦਾ ਨਾਂ ਗੁਰੂ ਰਾਮਦਾਸ ਮਹਾਰਾਜ ਦੇ ਨਾਂ ਰੱਖ ਲਿਆ, ਉਸ ਤੋਂ ਬਾਅਦ ਉਸ ਨੂੰ ਇੱਕ ਠੇਕਾ ਖੋਲ ਕੇ ਉਹਦੀ ਜਿਹੜੀ ਸੁਚਮਤਾ ਭੰਗ ਕੀਤੀ ਜਾ ਰਹੀ ਹੈ। ਕੱਲਾ ਠੇਕੇ ਦੀ ਗੱਲ ਨਹੀਂ ਹੈਗੀ, ਹੋਰ ਵੀ ਇੱਥੇ ਚਾਰ ਪੰਜ ਦੁਕਾਨਾਂ ਹੋਰ ਵੀ ਇਦਾਂ ਦੀਆਂ ਹੈਗੀਆਂ ਜਿਹੜੀਆਂ ਆਪੱਤੀਜਨਕ ਹੋਣੀ ਚਾਹੀਦੀਆਂ ਹੈਗੀਆਂ। ਕੋਈ ਖੋਖਾ ਖੁੱਲਿਆ ਹੋਇਆ, ਕੋਈ ਮੀਟ ਸ਼ਰਾਬ ਦੀ ਦੁਕਾਨ ਖੁੱਲੀ ਹੋਈ ਹੈ। ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਅਸੀਂ ਚਾਹੁੰਦੇ ਹਾਂ ਕਿ ਰੋਕ ਲੱਗਣੀ ਚਾਹੀਦੀ ਹੈ। ਸਾਡੀਆਂ ਧਾਰਮਿਕ ਭਾਵਨਾਵਾਂ ਆਹਤ ਹੋਣੀਆਂ। ਜੇ ਤੁਸੀਂ ਕਿਸੇ ਨੂੰ ਨਾਮ ਰੱਖਣ ਲਈ ਦੇ ਦਿੰਦੇ ਹੋ ਫਿਰ ਜ਼ਿੰਮੇਵਾਰੀ ਵੀ ਨਿਭਾਓ ਕਿ ਇਹ ਮਾਰਕੀਟ ਜਿਹੜੀ ਹੈਗੀ ਉਹਨੂੰ ਗੁਰੂ ਰਾਮਦਾਸ ਮਹਾਰਾਜ ਦੇ ਨਾਮ ਦੇ ਰੱਖਣ ਦੇ ਕਾਰਨ ਤੁਹਾਡੀ ਜ਼ਿੰਮੇਵਾਰੀ ਵੱਧ ਜਾਂਦੀ ਹੈਗੀ ਹੈ। ਸੋ ਇਹ ਨਹੀਂ ਹੈਗਾ ਕਿ ਸਾਡਾ ਨਾਮ ਤੁਸੀਂ ਵਰਤ ਕੇ ਇੱਥੇ ਕਰਿਓ ਆਪਣੀ ਮਨਮਰਜ਼ੀਆਂ 'ਚ, ਆਪਾਂ ਹੋਣ ਨਹੀਂ ਦੇਣੀ ਹੈ। ਭਗਵੰਤ ਮਾਨ ਦੀ ਸਰਕਾਰ ਨੂੰ ਤੇ ਉਹਨਾਂ ਦੇ ਜਿਹੜੇ ਇੱਥੇ ਐਮਐਲਏ ਉਹਨਾਂ ਨੂੰ ਅਸੀਂ ਸਰੇਆਮ ਇਹ ਚੀਜ਼ ਦੀ ਚੁਣੌਤੀ ਦਿੰਦੇ ਆ, ਇਹ ਕੰਮ ਅਸੀਂ ਹੋਣ ਨਹੀਂ ਦੇਣਾ। ਜੇ ਇਹ ਕੰਮ ਗਲਤ ਆ, ਇਹਨੂੰ ਰੋਕਣ ਦੇ ਲਈ ਆਪ ਵੀ ਸਾਡਾ ਸਾਥ ਦਿਓ। ਜੇ ਤੁਸੀਂ ਇਹਦਾ ਸਾਥ ਨਹੀਂ ਦਿੰਦੇ ਆ ਫਿਰ ਆਉਣ ਵਾਲੇ ਸਮੇਂ 'ਚ ਤੁਹਾਡੀਆਂ ਸਰਕਾਰਾਂ ਨਹੀਂ ਬਣਨੀਆਂ ਜੀ।
ਕਿਸੇ ਕੰਮ ਦਾ ਨਹੀਂ, ਪਰ ਉਹਨੂੰ ਇੱਕ ਲੀਗਲ ਤਰੀਕੇ ਨਾਲ ਬੰਦ ਕਰਾਇਆ ਜਾਵੇ, ਲੀਗਲ ਤਰੀਕੇ ਨਾਲ ਕਿ ਲੋਕਾਂ ਵਿੱਚ ਸਾਡਾ ਪ੍ਰੈਸ਼ਰ ਚੰਗਾ ਜਾਵੇ ਵੀ ਅਸੀਂ ਜਾ ਕੇ ਕਹੀਏ ਤਾਲੇ ਲਾਂਗੇ ਕਰ ਦਾਂਗੇ, ਇਹ ਸਾਡਾ ਕੰਮ ਨਹੀਂ, ਨਾ ਮੇਰੀ ਕੌਮ ਦਾ ਕੰਮ ਹੈ ਨਾ ਮੇਰਾ ਕੰਮ। ਲੀਗਲ ਤਰੀਕੇ ਨਾਲ ਤੁਸੀਂ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿਓ, ਅਫਸਰਾਂ ਨੂੰ ਐਪਲੀਕੇਸ਼ਨ ਦਿਓ, ਐਕਸਾਈਜ਼ ਵਾਲੇ ਐਪਲੀਕੇਸ਼ਨ, ਉਹ ਆ ਕੇ ਬੰਦ ਕਰਾਉਣ, ਮੈਨੂੰ ਕੀ ਇਤਰਾਜ਼ ਹੈਗਾ? ਪਰ ਆਪਾਂ ਕਿਸੇ ਨੂੰ ਧੱਕੇ ਨਾਲ ਜਾ ਕੇ ਬੰਦ ਕਰਾਈਏ ਬਦਮਾਸ਼ੀ, ਉਹ ਕੰਮ ਨਹੀਂ ਪਸੰਦ, ਉਸ ਦੇ ਮੈਂ ਖਿਲਾਫ ਹਾਂ। ਬਾਕੀ ਜਥੇਬੰਦੀ ਆਪਣੀਆਂ, ਸਾਰੇ ਸੱਜਣ, ਸ਼ਹਿਰ ਆਪਣਾ, ਇੱਥੇ ਲਾਗੇ ਦੇਖੋ ਆਂਡੇ ਮੀਟ ਦੀਆਂ ਦੁਕਾਨਾਂ ਵੀ ਨਾਲ ਹੀ ਆ, ਠੀਕ ਹੈ ਨਾ, ਸਾਰੇ ਬੰਦ ਕਰ ਦੇਣਗੇ, ਲੋਕ ਰੋਟੀ ਪਾਣੀ ਕਿੱਥੇ ਖਾਣਗੇ ਜਾ ਕੇ? ਲੋਕਾਂ ਦਾ ਕਮਾਉਣ ਦਾ ਢੰਗ ਆ, ਠੀਕ ਆ। ਜੇ ਤੁਹਾਨੂੰ ਕੋਈ ਲੱਗਦਾ ਕਿ ਇਹ ਗੁਰੂ ਰਾਮਦਾਸ ਮਹਾਰਾਜ ਦੇ ਨਾਂ ਤੇ ਮਾਰਕੀਟ, ਤੁਸੀਂ ਉਹਨੂੰ ਨੋਟਿਸ ਭੇਜ ਦਿਓ ਵੀ ਭਾਈ ਅਸੀਂ ਇੱਥੇ ਠੇਕਾ ਨਹੀਂ ਖੋਲ੍ਹਣ ਦੇਣਾ, ਗੱਲ ਖਤਮ ਹੋ ਗਈ। ਆਪਾਂ ਪੰਜ ਕੁ ਜਾਣੇ ਜਾ ਕੇ, ਸੱਤ ਜਾਣੇ ਜਾ ਕੇ ਧੱਕੇ ਨਾਲ ਕਿ ਤਾਲੇ ਲਾ ਦਿਓ, ਬੰਦ ਕਰ ਦਿਓ, ਇਹ ਸਾਡਾ ਕੰਮ ਨਹੀਂ।
ਪਰ ਉਹਨਾਂ ਦਾ
ਲੋਕਾਂ ਨਾਲ ਧੱਕਾ ਕਰਨਾ ਸਾਡਾ ਕੰਮ ਨਹੀਂ।
ਪਰ ਉਹਨਾਂ ਦਾ ਕਹਿਣਾ ਮਾਰਕੀਟ ਰਜਿਸਟਰਡ ਹੈਗੀ ਹੈ।
ਉਹਨਾਂ ਦਾ
ਰਜਿਸਟਰਡ ਆ, ਬੰਦ ਕਰਾ ਦਿਓ। ਮੈਂ ਮੈਂ ਕੋਈ ਠੇਕੇ ਦਾ ਹੱਕ 'ਚ ਥੋੜ੍ਹਾ ਨਾ, ਮੇਰੇ ਵੱਲੋਂ ਸਾਰੇ ਸ਼ਹਿਰ ਦੇ ਠੇਕੇ ਬੰਦ ਕਰਾ ਦਿਓ। ਮੇਰੇ ਕਿਹੜੇ ਕੰਮ ਦੇ ਸ਼ਰਾਬ ਦੇ ਠੇਕੇ? ਮੈਂ ਗੁਰਸਿੱਖ ਬੰਦਾ, ਮੈਂ ਕਿਹੜਾ ਸ਼ਰਾਬ ਪੀਣੀ ਹੈ? ਸਾਰੇ ਠੇਕੇ ਬੰਦ ਕਰਾ ਦਿਓ, ਪਰ ਤਰੀਕੇ ਨਾਲ ਬੰਦ ਕਰਾ ਦਿਓ।
ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਸ਼ਹਿਰੀ ਸਾਹਿਬ ਨੂੰ ਜ਼ਿਆਦਾ ਸ਼ਰਾਬ ਦੇ ਠੇਕੇ ਦੀ ਹੈਗੀ ਹੈ ਲੋੜ, ਆਪਣੇ ਇਲਾਕੇ ਦੇ ਵਿੱਚ ਲੈ ਲੈਣ ਦੁਕਾਨ ਖੋਲ੍ਹ।
ਤੇ ਉੱਥੇ ਖੁੱਲੇ ਪਏ ਠੇਕੇ, ਲੋਕੀ ਜਿਨ੍ਹਾਂ ਨੇ ਪੀਣੀ ਪੀ ਜਾਣੀ ਹੈ, ਲੋਕ ਕੇ ਵੀ ਪੀ ਲੈਂਦੇ ਲੋਕੀ। ਦੇਖੋ ਤੇ ਲਾਗੇ ਜਾ ਕੇ ਕਿੰਨਾ ਕੁਝ ਆ, ਬੀੜੀ ਸਿਗਰਟ ਦਾ ਖੋਖਾ ਪਿਆ ਲਾਗੇ ਜਾ ਕੇ, ਉਹ ਮੀਟ ਆਂਡੇ ਦੇ ਦੁਕਾਨਾਂ ਵਾ। ਮੈਂ ਕਹਿੰਦਾ ਸਾਰੀਆਂ ਬੰਦ ਕਰਾ ਦਿਓ, ਪਰ ਕਿਸੇ ਇੱਕ ਬੰਦੇ ਨੂੰ ਟਾਰਗੇਟ ਨਾ ਕੀਤਾ ਜਾਵੇ ਵੀ ਉਹਨੇ ਸ਼ਰਾਬ ਦਾ ਜੇ ਠੇਕਾ ਖੋਲਿਆ, ਤੁਸੀਂ ਉਹਨੂੰ ਲੀਗਲ ਨੋਟਿਸ ਭੇਜ ਕੇ ਬੰਦ ਕਰਾ ਦਿਓ।
ਆ ਫੜੋ ਫੋਨ।
ਮੈਨੂੰ ਕੀ
ਉਹ ਕਹਿੰਦੇ ਲੀਗਲ ਨੋਟਿਸ ਭੇਜਿਆ ਸੀਗਾ ਡੀਸੀ ਸਾਹਿਬ ਨੂੰ ਵੀ ਮਿਲੇ ਆ।
ਡੀਸੀ ਸਾਹਿਬ ਨੇ ਨਹੀਂ ਕੀਤਾ, ਕਿਉਂਕਿ ਐਕਸਾਈਜ਼ ਵਾਲਿਆਂ ਨੇ ਕਹਿਤਾ ਕਿ ਇਹ ਲੀਗਲ ਤਰੀਕੇ ਨਾਲ ਖੋਲਿਆ ਵਾ।
ਹੂੰ।
ਸਿਰਫ ਮੇਰੇ ਕਹਿਣ ਦਾ ਮਤਲਬ ਇਹਨਾਂ ਨੂੰ ਇਹ ਸੀਗਾ ਕਿ ਭਾਈ ਤੁਸੀਂ ਸੜਕਾਂ ਨਾ ਬੰਦ ਕਰੋ, ਲੋਕਾਂ ਨੂੰ ਕਿਉਂ ਖਰਾਬ ਕਰਦੇ ਪਏ ਹੋ?
ਏਸੀ ਏਸੀ ਅੱਗੇ ਰੱਖ ਦਿਓ ਬਸ, ਏਸੀ ਅੱਗੇ ਰੱਖ ਦਿਓ ਬਸ।
ਇਸ ਗੱਲ ਤੋਂ ਉਹਨਾਂ ਨੂੰ ਗੁੱਸਾ ਕਲਪ ਚੜ ਗਈ, ਹਾਂ ਜੀ ਤੁਸੀਂ ਸਾਨੂੰ ਕਿਉਂ ਮਨਾ ਕੀਤਾ?
ਆ ਮਾਈਕ
ਲੋਕਾਂ ਨੂੰ ਪਰੇਸ਼ਾਨ ਕਰਨ ਦਾ ਕੀ ਮਤਲਬ ਹੈ? ਆਮ ਪਬਲਿਕ ਨੂੰ ਪਰੇਸ਼ਾਨ ਕਰਨ ਦਾ ਕੀ ਮਤਲਬ ਹੈ?
ਤੁਸੀਂ ਠੇਕਾ ਬੰਦ ਕਰਾਉਣਾ ਕਰਾਓ, ਮੇਰੇ ਵੱਲੋਂ ਸਾਰੇ ਸ਼ਹਿਰ ਦੇ ਕਰਾ ਦਿਓ ਬੰਦ, ਮੈਨੂੰ ਕੋਈ ਇਤਰਾਜ਼ ਨਹੀਂ, ਮੇਰੇ ਕਿਹੜੇ ਕੰਮ ਦੇ ਠੇਕੇ, ਪਰ ਘੱਟੋ ਘੱਟ ਲੀਗਲ ਨੋਟਿਸ ਤੇ ਲੀਗਲ ਤਰੀਕੇ ਨਾਲ ਬੰਦ ਕਰਾਓ, ਉਹ ਜ਼ਿਆਦਾ ਵਧੀਆ ਰਹੇਗਾ।
ਸਰ, ਇੱਥੇ ਨਾ ਆਲਰੇਡੀ ਪਹਿਲਾਂ ਇਸੇ ਪਹਿਲਾਂ ਠੇਕੇ ਕਾਫੀ ਪੁਰਾਣੇ ਚਿਰ ਤੋਂ ਠੇਕਾ ਚੱਲ ਰਿਹਾ ਜੀ। ਉਹ ਇਸ ਟਾਈਮ ਕੋਈ ਕੋਰਟ ਮਸਲਾ ਹੋਣ ਕਰਕੇ ਨਾਲ ਦੀ ਦੁਕਾਨ ਵੀ ਆਪਸੀ ਉਹਨਾਂ ਤੱਕ ਚਾਬੀਆਂ ਨਹੀਂ ਦਿੱਤੀਆਂ ਇਸ ਵਾਰ ਠੇਕੇਦਾਰਾਂ ਨੂੰ ਜੀ। ਉਹਦੀ ਜਗ੍ਹਾ ਤੇ ਉਹਨਾਂ ਨਵੀਂ ਦੁਕਾਨ ਆ ਤੇ ਠੇਕਾ ਖੋਲ੍ਹਣ ਲੱਗੇ ਸੀ ਤੇ ਉਸ ਗੱਲ ਦਾ ਰੌਲਾ ਪੈ ਗਿਆ ਸੀ। ਮੌਕੇ ਤੇ ਆਏ ਆ, ਹੁਣ ਇਹਨਾਂ ਨੂੰ ਤਿੰਨ ਵਜੇ ਦਾ ਟਾਈਮ ਦਿੱਤਾ ਵਾ ਤੇ ਜੋ ਮ- ਮਸਲਾ ਡਿਸਾਈਡ ਹੋਏਗਾ ਆਪਸ ਵਿੱਚ ਰਲ ਮਿਲ ਕੇ।
ਉਹਨਾਂ ਨੇ ਇੱਕ ਡਿਮਾਂਡ ਰੱਖੀ ਕਿ ਉਦੋਂ ਤੱਕ ਠੇਕਾ ਖੁੱਲੇਗਾ ਤਾਂ
ਨਹੀਂ ਖੁੱਲੇਗਾ ਜੀ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਰਵਨ ਢਿੱਲੋਂ ਜੀ, ਐਕਸਾਈਜ਼ ਇੰਸਪੈਕਟਰ।
ਠੀਕ ਹੈ।
ਮੋਈ ਛੋਟੀ।
ਠੀਕ।
ਹੁਕਮ ਕਰਨਗੇ, ਉਸ ਢੰਗ ਨਾਲ ਆਪਾਂ ਇਹਦਾ ਹੱਲ ਕਰ ਦੇਣਾ ਆਪਾਂ।
ਅੱਜ ਦੀ ਸਥਿਤੀ ਦਾ ਤੁਸੀਂ ਉੱਚ ਅਧਿਕਾਰੀਆਂ ਨੂੰ, ਡੀਸੀ ਸਾਹਿਬ ਨੂੰ ਦੱਸ ਦਿੱਤਾ?
ਹਾਂਜੀ ਹਾਂਜੀ, ਪਤਾ ਜੀ, ਡੀਸੀ ਸਾਹਿਬ ਨੂੰ ਮਿਲ ਕੇ ਆਏ ਆ ਪਾਰਟੀ, ਉਹਨਾਂ ਨੇ ਚੌਵੀ ਘੰਟੇ ਦਾ ਆਸ਼ਵਾਸਨ ਦਿੱਤਾ ਵੀ ਅਸੀਂ ਇਹਦਾ ਕੋਈ ਨਾ ਕੋਈ ਸੋਲੂਸ਼ਨ ਕੱਢਦੇ ਹਾਂ।
ਮਿਹਰਬਾਨੀ।